ਜਲੰਧਰ ਦੇ ਨਗਰ ਨਿਗਮ ਦਫ਼ਤਰ ਵਿਖੇ ਨਿਗਮ ਕਰਮਚਾਰੀਆਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਕਰਮਚਾਰੀਆਂ ਨੇ ਦੱਸਿਆ ਕਿ ਨਗਰ ਨਿਗਮ ਕਮਿਸ਼ਨਰ ਦਫ਼ਤਰ ਵੱਲੋਂ ਅਧਿਕਾਰੀਆਂ ਨੂੰ ਦਿੱਤੇ ਗਏ ਨਵੇਂ ਹੁਕਮਾਂ ਨੂੰ ਲੈ ਕੇ ਨਗਰ ਨਿਗਮ ਕਮਿਸ਼ਨਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਜੇਕਰ ਉਹਨਾਂ ਦੀਆਂ ਮੰਗਾਂ ਜਲਦ ਨਾ ਮੰਨੀਆਂ ਗਈਆਂ ਤਾਂ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹੇਗਾ। ਜਲੰਧਰ ਤੋਂ ਇਸ਼ਾਨ ਚੁਨੇਚਾ ਦੇ ਨਾਲ ਸਤੀਸ਼ ਕੁਮਾਰ ਦੀ ਰਿਪੋਰਟ।
ਧਰਨਾ ਇਹ ਮਾਣਯੋਗ ਕਮਿਸ਼ਨਰ ਜੀ ਵੱਲੋਂ ਇੱਕ ਆਰਡਰ ਕੱਢੇ ਗਏ ਆ ਪਿਛਲੇ ਦਿਨੀ, ਉਹਦੇ ਵਿੱਚ ਸਾਰੇ ਆਫੀਸਰ ਜਿਹੜੇ ਵੱਖ-ਵੱਖ ਬ੍ਰਾਂਚਾਂ ਦੇ ਆ, ਉਹਨਾਂ ਨੂੰ ਸਫਾਈ ਦੇ ਪ੍ਰਬੰਧਨ ਵਿੱਚ ਲਾ ਦਿੱਤਾ ਗਿਆ। ਅਸੀਂ ਕੱਲ੍ਹ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਮੰਗ ਪੱਤਰ ਤੇ ਬੇਨਤੀ ਕੀਤੀ ਹੈ ਵੀ ਜਿਨ੍ਹਾਂ ਅਫਸਰਾਂ ਨੂੰ ਤਜਰਬਾ ਨਹੀਂਗਾ, ਉਹਨਾਂ ਨੂੰ ਸਫਾਈ ਵਿੱਚ ਨਾ ਲਾਇਆ ਜਾਵੇ। ਜਿੱਥੇ ਕਾਰਪੋਰੇਸ਼ਨ ਦੀਆਂ ਬਾਕੀ ਬ੍ਰਾਂਚਾਂ ਸਫਰ ਕਰਨਗੀਆਂ ਉਹਦੇ ਨਾਲ, ਤੇ ਸਫਾਈ ਦਾ ਕੰਮ ਵੀ ਸਫਰ ਹੋਏਗਾ। ਬਿਹਤਰ ਇਹ ਹੋਏਗਾ ਕਿ ਜਿਹੜੀ ਬ੍ਰਾਂਚ, ਹੈਲਥ ਬ੍ਰਾਂਚ ਇਸ ਕੰਮ ਨੂੰ ਕਰ ਰਹੀ ਹੈ, ਉਸ ਬ੍ਰਾਂਚ ਨੂੰ ਹੀ ਹੋਰ ਤਗੜਾ ਕੀਤਾ ਜਾਵੇ, ਉਹਨੂੰ ਮੈਨ ਪਾਵਰ ਦਿੱਤੀ ਜਾਵੇ, ਉਹਨੂੰ ਮਸ਼ੀਨਰੀ ਦਿੱਤੀ ਜਾਵੇ, ਤਾਂ ਕਿ ਉਹ ਕੰਮ ਬਹੁਤ ਵਧੀਆ ਕਰ ਰਹੇ ਨੇ ਪਹਿਲਾਂ ਵੀ, ਹੋਰ ਐਫੀਸ਼ੀਐਂਟ ਨਾ ਕਰ ਸਕਣ।
ਸਰ, ਜਿਹੜੀ ਤੁਹਾਡੀ ਮੰਗਾਂ ਵਾ ਅਗਰ ਨਹੀਂ ਮੰਨੀਆਂ ਜਾਂਦੀਆਂ, ਉਸ ਤੋਂ ਬਾਅਦ ਅਗਲਾ ਪ੍ਰਦਰਸ਼ਨ?
ਹਾਂਜੀ, ਫਿਰ ਅਸੀਂ ਧਰਨੇ ਤੇ ਬੈਠੇ ਹਾਂ, ਸਾਡੀ ਮਜਬੂਰੀ ਹੈ। ਅਸੀਂ ਚਾਹੁੰਦੇ ਆਰਡਰ ਵਿਡਰਾ ਹੋਣ, ਬ੍ਰਾਂਚਾਂ ਵਾਈਜ਼ ਜੋ ਕੰਮ ਚੱਲਦਾ ਹੈ ਉਸ ਹਿਸਾਬ ਨਾਲ ਹੀ ਕੰਮ ਕੀਤਾ ਜਾਵੇ।